ਇਹ ਵੀਡੀਓ ਮੈਂ ਖਾਸ ਤੌਰ ਤੇ ਆਪਣੇ ਕਿਸਾਨ ਵੀਰਾਂ ਵਾਸਤੇ ਔਰ ਕਿਸਾਨ ਜਥੇਬੰਦੀਆਂ ਵਾਸਤੇ ਬਣਾ ਰਿਹਾ ਔਰ ਖਾਸ ਤੌਰ ਤੇ ਇਸ ਕਰਕੇ ਕਿਉਂਕਿ ਜਿਹੜਾ ਇਸ ਵੇਲੇ ਪ੍ਰੋਟੈਸਟ ਚੱਲ ਰਿਹਾ ਹੈ ਸੰਘਰਸ਼ ਚੱਲ ਰਿਹਾ ਹੈ ਉਹਦੇ ਨਮਾਇਤੇ ਬਣਾ ਰਿਹਾ ਕਿਸਾਨੀ ਸੰਘਰਸ਼ 3 ਸਾਲ ਪਹਿਲਾਂ ਵੀ ਚੱਲਿਆ ਔਰ ਮੈਂ ਵੀ ਉਸ ਦਾ ਹਿੱਸਾ ਸੀ ਅਗਲੀ ਕਤਾਰ ਚ ਖਲੋ ਕੇ ਇਸ ਲੜਾਈ ਨੂੰ ਲੜਿਆ ਔਰ ਤੁਹਾਡੀ ਬਹੁਤ ਵੱਡੀ ਜਿੱਤ ਵੀ ਹੋਈ ਅੱਜ ਮੈਂ ਮਨਜਿੰਦਰ ਸਿੰਘ ਸਿਰਸਾ ਇੱਕ ਬੀਜੇਪੀ ਪਾਰਟੀ ਦੇ ਅੰਦਰ ਪਾਰਟੀ ਦਾ ਅਹੁਦੇਦਾਰ ਮੈਂ ਜ਼ਰੂਰ ਕਲੈਰੀਫਾਈ ਕਰਨਾ ਚਾਹੁੰਦਾ ਕਿ ਮੈਂ ਬੀਜੇਪੀ ਦਾ ਅਹੁਦੇਦਾਰ ਹਾਂ ਪਰ ਮੇਰਾ ਇੱਕ ਕਿਸਾਨ ਹੋਣ ਦੇ ਨਾਤੇ ਇੱਕ ਸਿੱਖ ਹੋਣ ਦੇ ਨਾਤੇ ਮੈਂ ਤੁਹਾਡੇ ਚਰਨਾਂ 'ਚ ਇੱਕ ਦੋ ਜਰੂਰ ਬੇਨਤੀਆਂ ਕਰਨਾ ਚਾਹੁੰਦਾ ਜੋ ਇਸ ਵੇਲੇ ਇਹ ਸੰਘਰਸ਼ ਵਿੱਢਿਆ ਗਿਆ ਹੈ ਇਹਦੀ ਟਾਈਮਿੰਗ ਤੇ ਤੁਸੀਂ ਜਰੂਰ ਵਿਚਾਰ ਕਰੋ ਹੋਰ 10 ਦਿਨਾਂ 'ਚ ਇਲੈਕਸ਼ਨ ਡਿਕਲੇਅਰ ਹੋ ਜਾਣੀਆਂ ਤੁਹਾਨੂੰ ਪਤਾ ਫਰਵਰੀ ਐਂਡ ਅੰਦਰ ਇਲੈਕਸ਼ਨ ਦਾ ਕੋਡ ਆਫ ਕੰਡਕਟ ਲੱਗ ਜਾਣਾ ਔਰ ਇਹਦਾ ਲਾਹਾ ਜਿਹੜਾ ਹੈ ਪ੍ਰਾਈਸੀ ਪਾਰਟੀਆਂ ਲੈਣ ਦੀਆਂ ਭਰਪੂਰ ਕੋਸ਼ਿਸ਼ ਕਰ ਰਹੀਆਂ ਨੇ ਕੁਝ ਪਾਰਟੀਆਂ ਦੇ ਨੁਮਾਇंदे ਮੈਂ ਕੱਲ ਦੇਖ ਰਿਹਾ ਸੀਗਾ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨਾਲ ਫੋਨ ਤੇ ਗੱਲ ਕਰਾਰੇ ਸੀ ਕਿਸਾਨ ਜੀ ਨੂੰ ਸੱਟਾਂ ਲੱਗੀਆਂ ਨੇ ਔਰ ਹੁਣ ਉਹ ਕਹਰੇ ਸੀ ਜੀ ਬਹੁਤ ਮੈਂ ਤੁਹਾਡੇ ਨਾਲ ਖੜਾ ਪਰ ਇਹੀ ਸਰਕਾਰ 10 ਸਾਲ ਹੁਣ ਰਹੀ ਆ ਔਰ ਪਹਿਲਾਂ ਵੀ 60 ਸਾਲ ਤੱਕ ਰਹੀ 50 ਸਾਲ ਤੱਕ ਪਰ ਸੁਆਮੀ ਨਾਥਨ ਦੀ ਰਿਪੋਰਟ ਇਹ ਸਰਕਾਰ ਨੇ ਕਦੀ ਲਾਗੂ ਨਹੀਂ ਕੀਤੀ ਅੱਜ ਇਹ ਸਰਕਾਰਾਂ ਸਰਕਾਰ ਦੇ ਖਿਲਾਫ ਨੇ ਕਿਉਂਕਿ ਆਪੋਜੀਸ਼ਨ ਆ ਹੁਣ ਇਹ ਕਿਸਾਨਾਂ ਦੇ ਹਮਦਰਦੀ ਬਣਦੇ ਪਏ ਨੇ ਔਰ ਇਹੀ ਗੱਲ ਜਿਹੜੀ ਉਥੋਂ ਦੀ ਮੌਜੂਦਾ ਸਰਕਾਰ ਭਗਵੰਤ ਮਾਨ ਜੀ ਦੀ ਉਹਨਾਂ ਦਾ ਵੀ ਇਹੀ ਰੋਲ ਆ ਉਹੀ ਵਾਦਾ ਕਰਕੇ ਆਏ ਸੀ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ ਹੁਣ ਡਾਂਗਾਂ ਨਾਲ ਕੁੱਟਦੇ ਪਏ ਨੇ ਕਿਉਂਕਿ ਰਾਜ ਨਹੀਂ ਹੋ ਰਹੀ ਨੀਤੀ ਹੋ ਰਹੀ ਹੈ ਮੈਂ ਕਿਸਾਨ ਜਿੱਥੇ ਬੰਦੀਆਂ ਚਰਨਾਂ 'ਚ ਬੇਨਤੀ ਕਰਨਾ ਚਾਹੁੰਨਾ ਹੈ ਅੱਗੇ ਵੀ ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਪਰ ਤੁਸੀਂ ਹੁਣ ਆਪਣੀ ਟਾਈਮਿੰਗ ਤੇ ਜ਼ਰੂਰ ਵਿਚਾਰ ਕਰੋ 10 ਦਿਨ ਬਾਅਦ ਜਦੋਂ ਕੋਡ ਆਫ ਕੰਡਕਟ ਲੱਗ ਜਾਊਗਾ ਉਸ ਤੋਂ ਬਾਅਦ ਨਾ ਤੇ ਸਰਕਾਰ ਦੀ ਕੋਈ ਗੱਲ ਰਹੇਗੀ ਇਲੈਕਸ਼ਨ ਕਮਿਸ਼ਨ ਦੇ ਹੱਥ ਆਊਗਾ ਔਰ ਲਾਅ ਆਰਡਰ ਦੇ ਮੁਤਾਬਕ ਤੁਹਾਨੂੰ ਕੁਝ ਕਰ ਵੀ ਨਹੀਂ ਸਕੋਗੇ ਔਰ ਇਹਦਾ ਨੁਕਸਾਨ ਕਮਿਊਨਿਟੀ ਨੂੰ ਜਿਆਦਾ ਹੋਊਗਾ ਬਜਾਏ ਲਾਭ ਦੇ ਇਹਦਾ ਅੱਜ ਨੁਕਸਾਨ ਕੀ ਹੋ ਰਿਹਾ ਏ ਇੱਕ ਸੰਦੇਸ਼ ਇਹ ਜਾ ਰਿਹਾ ਏ ਕਿ ਜਿਵੇਂ ਇਹ ਸਿੱਖਾਂ ਦਾ ਜਿਹੜਾ ਏ ਇਹ ਕੇਵਲ ਸੰਘਰਸ਼ ਏ ਔਰ ਇਹ ਸਰਕਾਰ ਦੇ ਖਿਲਾਫ ਸਰਕਾਰ ਸਿੱਖਾਂ ਦੇ ਖਿਲਾਫ ਇਹ ਇਸ ਤਰ੍ਹਾਂ ਦਾ ਇੱਕ ਮਾਹੌਲ ਸਿਰਜਣ ਦੀ ਲੋਕ ਕੋਸ਼ਿਸ਼ ਕਰਦੇ ਪਏ ਨੇ ਜਿਹੜੇ ਸ਼ਰਾਰਤੀ ਲੋਕ ਨੇ ਔਰ ਇਹ ਕਿਸਾਨ ਜਥੇਬੰਦੀਆਂ ਦੀ ਇਸ ਸੰਘਰਸ਼ ਦੇ ਲਾਹਾ ਚੁੱਕ ਰੀਆਂ ਪਏ ਨੇ ਰਾਜਸੀ ਪਾਰਟੀ ਨੇ ਸ਼ਰਾਰਤੀ ਲੋਕ ਅਲੱਗ-ਅਲੱਗ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ ਅਲੱਗ-ਅਲੱਗ ਕਿਸਮ ਨਾਲ ਟਿੱਚਰਾਂ ਵੀ ਕਰਦੇ ਪਏ ਨੇ ਕਿਸਾਨਾਂ ਨੂੰ ਜਿਹੜਾ ਅਲਟੀਮੇਟਲੀ ਕਮਿਊਨਿਟੀ ਨੂੰ ਵੀ ਲਾਸ ਹੋ ਰਿਹਾ ਮੈਂ ਤੁਹਾਡੇ ਚੰਨਾ ਜਰੂਰ ਇਹ ਬੇਨਤੀ ਕਰਦਾ ਹਾਂ ਇਸ ਤੇ ਤੁਸੀਂ ਜਰੂਰ ਵਿਚਾਰ ਕਰੋ ਕਰ ਵੀ ਰਹੋਗੇ ਤੁਸੀਂ ਜ਼ਿਆਦਾ ਸੂਝਵਾਨ ਜੇ ਔਰ ਸਰਕਾਰ ਨਾਲ ਜਿਹੜੀ ਤੁਹਾਡੀ ਗੱਲਬਾਤ ਆ ਉਸ ਦੇ ਉੱਤੇ ਆਪਣੀ ਗੱਲ ਨੂੰ ਰੱਖੋ ਔਰ ਇਹ ਜਿਹੜੀ ਗੱਲਬਾਤ ਨੂੰ ਟੁੱਟੇ ਨਾ ਇਹਨੂੰ ਕਨਫਰੋਂਟੇਸ਼ਨ ਦਾ ਰਸਤਾ ਨਾ ਆਵੇ ਲੜਾਈ ਝਗੜ ਦਾ ਰਸਤਾ ਨਾ ਲਵੇ ਇਹਦੇ ਵਾਸਤੇ ਤੁਸੀਂ ਜਿੰਨਾ ਵੀ ਤੁਹਾਡੀਆਂ ਮੰਗਾਂ ਨੇ ਸਰਕਾਰ ਨਾਲ ਬੈਠ ਕੇ ਲਗਾਤਾਰ ਹੋਰ ਗੱਲ ਕੀਤੀ ਜਾ ਸਕਦੀ ਆ ਔਰ ਮੋਦੀ ਜੀ ਨੇ ਕੋਈ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਅੱਗੇ ਵੀ ਬਿਲ ਦੀ ਗੱਲ ਆਈ ਤੋ ਦੋਵੇਂ ਹੱਥ ਬੰਨ ਕੇ ਮਾਫੀ ਮੰਗ ਕੇ ਬਿੱਲ ਵੀ ਵਾਪਸ ਲੈ ਕਾਨੂੰਨ ਵੀ ਵਾਪਸ ਲੈ ਔਰ ਗੁਰੂ ਨਾਨਕ ਦੇ ਪਾਤਸ਼ਾਹ ਜਿਹੜੇ ਪ੍ਰਕਾਸ਼ਪੁਰ ਨੂੰ ਨਿਮਿਤ ਮੁਖ ਰੱਖਦੇ ਹੋਏ ਲੈ ਸੋ ਇਸ ਕਰਾਂ ਇਸ ਮਾਹੌਲ ਨੂੰ ਜਿਹੜਾ ਆਪਾਂ ਨੂੰ ਜ਼ਰੂਰ ਚਿੰਤਾ ਕਰਨੀ ਚਾਹੀਦੀ ਆ ਜੇਕਰ ਕਿਸਾਨ ਨੀਤੀ ਦੀ ਆਪਾਂ ਗੱਲ ਕਰੀਏ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਹਿਬਜ਼ਾਦਿਆਂ ਦੀ ਗੱਲ ਕਰੀਏ ਜੇ ਇਸ ਤਰੀਕੇ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰੀਏ ਲਾਲ ਕਿਲੇ ਤੇ ਪ੍ਰਕਾਸ਼ਪੁਰ ਮਨਾਉਣਾ ਹੋਵੇ ਜਾਂ ਉਹਨਾਂ ਦੇ ਦਿਨ ਪੂਰੀ ਦੁਨੀਆ ਦੇ ਅੰਦਰ ਇਸ ਵੇਲੇ ਦੇਸ਼ ਦੇ ਅੰਦਰ ਬਾਲਦੇਵ ਉਸ ਮਨਾਇਆ ਜਾ ਰਿਹਾ ਸਹਿਬਜ਼ਾਦਿਆਂ ਨੂੰ ਸਮਰਪਿਤ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਰੀਆਂ ਦੇ ਅੰਦਰ ਇੱਕ ਸੰਦੇਸ਼ ਪਹੁੰਚ ਜਾਂਦਾ ਕਿ ਸਿਰਫ ਅਸੀਂ ਕਨਫਰੋਂਟੇਸ਼ਨ ਦਾ ਰਾਹ ਅਡਾਪਟ ਕਰਨਾ ਚਾਹੁੰਦੇ ਹਾਂ ਸ਼ਰਾਰਤੀ ਲੋਕ ਇਹਦੇ ਅੰਦਰ ਕੁਦ ਜਾਂਦੇ ਨੇ ਔਰ ਨੁਕਸਾਨ ਸਾਡੀ ਕਮਿਊਨਿਟੀ ਦਾ ਹੋਊਗਾ ਪ੍ਰਧਾਨ ਮੰਤਰੀ ਤੁਹਾਡੇ ਹੱਕ ਚ ਤੁਹਾਡੀ ਹਰ ਗੱਲ ਸੁਣ ਕੇ ਉਹਦੇ ਤੇ ਕਾਰਵਾਈ ਕਰਨਾ ਚਾਹੁੰਦੇ ਨੇ ਪ੍ਰਧਾਨ ਮੰਤਰੀ ਨੇ ਹੁਣ ਤੱਕ ਵੀ ਜੋ ਤੁਸੀਂ ਕੀਤਾ ਤੁਸੀਂ ਅੰਦਰੋਂ ਜਾਣਦੇ ਜੇ ਭਾਵੇਂ ਕਿਸਾਨ ਨਿਧੀ ਦੀ ਗੱਲ ਹੋਵੇ ਭਾਵੇਂ ਕਿਸਾਨ ਇੰਸ਼ੋਰੈਂਸ ਦੀ ਗੱਲ ਹੋਵੇ ਭਾਵੇਂ ਕਿਸਾਨਾਂ ਦੇ ਨਾਲ ਖੜੇ ਹੋਣ ਦੀ ਗੱਲ ਹੋਵੇ ਦੇਸ਼ ਦੀ ਸਰਕਾਰ ਕੋਈ ਵੀ ਨਹੀਂ ਚਾਹੁੰਦੀ ਔਰ ਇਹ ਪ੍ਰਧਾਨ ਮੰਤਰੀ ਸਾਡੇ ਪ੍ਰਤੀ ਇੰਨਾ ਸੌਫਟ ਕਾਰਨ ਰੱਖਦੇ ਆ ਹਰ ਗੱਲ ਤੇ ਸਾਡੀ ਚਿੰਤਾ ਕਰਦੇ ਹਰ ਗੱਲ ਦੇ ਉੱਤੇ ਇਹਨੂੰ ਸੈਂਸਿਟੀਵਿਟੀ ਨਾਲ ਸਾਨੂੰ ਦੇਖਦੇ ਨੇ ਕਿ ਯਾਰ ਕੋਈ ਐਸਾ ਕੰਮ ਨਹੀਂ ਹੋਣਾ ਚਾਹਨਾ ਚਾਹਣਾ ਚਾਹੀਦਾ ਜਿਸ ਦੇ ਨਾਲ ਪੰਜਾਬ ਜਾਂ ਪੰਜਾਬ ਦੇ ਲੋਕਾਂ ਦੇ ਮਨ ਦੇ ਅੰਦਰ ਕੋਈ ਠੇਸ ਆ ਜੇ ਜਾਂ ਉਹਨਾਂ ਦੇ ਮਨ ਦੇ ਅੰਦਰ ਕਿਸੇ ਤਰੀਕੇ ਦੀ ਗੱਲ ਵੀ ਆ ਜੇ ਇਸ ਗੱਲ ਦੀ ਪ੍ਰਧਾਨ ਮੰਤਰੀ ਬਾਰ-ਬਾਰ ਚਿੰਤਾ ਕਰਦੇ ਆ ਇਹੀ ਕਾਰਨ ਆ ਦੋ ਵਾਰਾਂ ਦੀ ਗੱਲਬਾਤ ਹੋ ਚੁੱਕੀ ਆ ਤੀਜੇ ਨਾਲ ਫੇਰ ਗੱਲਬਾਤ ਹੋਣੀ ਆ ਸੋ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਇੱਕ ਬੜਾ ਹੀ ਸੁਖਾਲਾ ਮਾਹੌਲ ਬਣਾ ਕੇ ਜੇ ਤੁਸੀਂ ਇਸ مسئلے ਨੂੰ ਹੱਲ ਕਰਨ 'ਚ ਕਾਮਯਾਬ ਹੋਗੇ ਸਾਡੀ ਕੌਮ ਦੀ ਵਿੱਚ ਬਹੁਤ ਵੱਡੀ ਜਿੱਤ ਹੋਊਗੀ ਸਾਡੀ ਕਮਿਊਨਿਟੀ ਦਾ ਵੀ ਲਾਭ ਹੋਊਗਾ ਔਰ ਜਿਹੜੀ ਕਨਫਰੋਂਟੇਸ਼ਨ ਦਾ ਰਸਤਾ ਬਣ ਗਿਆ ਹੈ ਜਿਤਨਾ ਸਾਡਾ ਵੀ ਨੁਕਸਾਨ ਹੋ ਸਕਦਾ ਆਪਣੀ ਕਮਿਊਨਿਟੀ ਦਾ ਕਿਉਂਕਿ ਇਹਦੇ ਅੰਦਰ ਅਸੀਂ ਹੀ ਕੇਵਲ ਦਿਖਾਈ ਦੇ ਰਹੇ ਹਾਂ ਇਹਦੇ ਅੰਦਰ ਬਾਕੀ ਦੇਸ਼ ਦੇ ਲੋਕ ਨਹੀਂ ਦਿਖ ਰਹੇ ਇਦਾਂ ਅੰਦਰ ਕੇਵਲ ਔਰ ਕੇਵਲ ਸਿੱਖ ਹੀ ਦਿਖ ਰਹੇ ਨੇ ਇਸ ਕਰਕੇ ਸਸਿ ਕੱਲੇ ਕਨਫੈਡਰੇਸ਼ਨ ਦਾ ਹਿੱਸਾ ਬਣਦੇ ਜਾ ਰਹੇ ਆ ਔਰ ਮੈਂ ਫੇਰ ਕਹਦਾ ਰਾਜਸੀ ਲੋਗ ਇਹਦਾ ਲਾਭ ਚੁੱਕਦੇ ਪਏ ਨੇ ਔਰ ਇਸ ਚੋਣ ਆਬ ਦੇ ਮਾਹੌਲ ਅੰਦਰ ਉਹ ਤੁਹਾਡੀਆਂ ਇਹਨਾਂ ਚੀਜ਼ਾਂ ਦਾ ਲਾਹਾ ਚੁੱਕ ਕੇ ਤੇ ਤੁਹਾਨੂੰ ਉਲਝਾਉਣਗੇ ਤੁਹਾਡਾ ਨੁਕਸਾਨ ਕਰਾਉਣਗੇ ਤੇ ਆਪਣਾ ਲਾਭ ਕਰਨਗੇ ਇੰਨੀ ਕੁ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਜਰੂਰ ਇਸ ਤੇ ਵਿਚਾਰਿਓ ਜੇ ਮੇਰੀ ਇਸ ਗੱਲ ਤੇ ਜਰੂਰ ਵਿਚਾਰ ਕਰਿਓ ਜੇ ਤੁਹਾਨੂੰ ਲੱਗਦਾ ਅਗਰ ਤੇ ਤੁਹਾਨੂੰ ਇਸ ਗੱਲ ਦੇ ਉੱਤੇ ਬੋਲਣਾ ਚਾਹੀਦਾ ਆਪਣੀ ਗੱਲ ਰੱਖਣੀ ਚਾਹੀਦੀ ਆ ਹਾਂ ਸਰਕਾਰ ਨਾਲ ਮੈਂ ਫੇਰ ਕਹਿ ਦਵਾ ਜਿਹੜੀ ਤੁਹਾਡੀ ਕੱਲ ਗੱਲਬਾਤ ਹੋਣੀ ਆ ਉਹ ਸਿੱਟੇ ਵੱਜਕ ਨਿਕਲੇ ਇਹਦੇ ਲਈ ਤੁਸੀਂ ਵੀ ਯਤਨ ਕਰੋ ਸਰਕਾਰ ਨੂੰ ਐਸਾ ਮਾਹੌਲ ਬਣਾਉਣਾ ਚਾਹੀਦਾ ਪਰ ਇਹ ਲੜਾਈ ਔਰ ਇਹ ਜਿਹੜਾ ਸੰਘਰਸ਼ਿਆ ਇਹਨੂੰ ਇੱਥੇ ਵਿਰਾਮ ਲਾਉਣਾ ਚਾਹੀਦਾ ਹੈ ਤੁਹਾਨੂੰ ਸੋ ਮੋਟੋ ਇਹਨੂੰ ਵਾਪਸ ਲੈਣਾ ਚਾਹੀਦਾ ਹੈ ਔਰ ਇਹ ਲੜਾਈ ਦਾ ਮਾਹੌਲ ਨਾ ਬਣੇ ਇਹਦੀ ਤੁਹਾਨੂੰ ਚਿੰਤਾ ਕਰਨੀ ਚਾਹੀਦੀ ਆ ਜੇ ਤੁਹਾਨੂੰ ਮੇਰੀ ਕੋਈ ਗੱਲ ਚੰਗੀ ਲੱਗੀ ਹੋ ਮਾੜੀ ਲੱਗੀ ਹੋਵੇ ਮੈਂ ਉਹਦੀ ਮਾਫੀ ਮੰਗਦਾ ਮੇਰਾ ਪਰਪਸ ਇਹ ਆ ਕਿ ਸਾਡੀ ਕੌਮ ਦਾ ਕੋਈ ਨੁਕਸਾਨ ਨਾ ਹੋਵੇ ਮੇਰਾ ਪਰਪਸ ਇਹ ਆ ਕਿ ਸਾਡੇ ਸਿੱਖਾਂ ਦਾ ਕੋਈ ਨੁਕਸਾਨ ਨਾ ਹੋਵੇ ਮੇਰਾ ਪਰਪਸ ਇਹ ਆ ਕਿ ਤੁਹਾਡੇ ਮਸਲੇ ਵੀ ਹੱਲ ਹੋਣ